ਸਾਹਿਬ ਜੀ। ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ, ਤੂੰ ਮੇਰਾ ਰਾਖਾ ਸਭਨੀ ਥਾਈ। ਤਾ ਪਉ ਕੇਹਾ ਕਾੜਾ ਜੀਉ। ਸੋ ਕਹੋ ਟਲ ਗੁਰ ਸੇਵੀਐ, ਅਨਸ ਸਹਿਜ ਸੁਭਾਏ। ਦਰਸ਼ਨ ਪਰਸ਼ੀਐ ਗੁਰੂ ਕੈ, ਜਨਮ ਮਰਨ ਦੁਖ ਜਾਏ। ਵਾਹਿਗੁਰੂ ਸਾਹਿਬ ਜੀ। ਸੋਰਠ ਮਹਲਾ ਪੰਜਵਾਂ। ਮੇਰਾ ਸਤਿਗੁਰ ਰਖਵਾਲਾ ਹੋਆ, ਤਾ ਕਿਰਪਾ ਪ੍ਰਭ ਆਸ ਦੇ ਰਾਖਿਆ। ਹਰ ਗੋਬਿੰਦ ਨਵਾ ਨਰੋਵਾ। ਮੇਰਾ ਸਤਿਗੁਰ ਰਖਵਾਲਾ ਹੋਆ, ਤਾਰ ਕਿਰਪਾ ਪ੍ਰਭ ਦੇ ਰਾਖਿਆ। ਹਰ ਗੋਬਿੰਦ ਨਵਾ ਨਰੋਵਾ। ਰਹਾਉ। ਤਾਪ ਗਿਆ ਪ੍ਰਭ ਆਪ ਮਟਾਇਆ, ਜਨ ਕੀ ਲਾਜ ਰਖਾਈ।
ਸਾਧ ਸੰਗਤ ਤੇ ਸਭ ਫਲ ਪਾਏ, ਸਤਿਗੁਰ ਕੈ ਬਲ ਜਾਈ। ਹਾਲਤ ਪਲਤ ਪ੍ਰਭ ਦੋਵੈ ਸਵਾਰੇ, ਹਮਰਾ ਗੁਣ ਆਗੁਣ ਨਾ ਵਿਚਾਰਿਆ। ਅਟਲ ਭਜ ਨਾਨਕ ਗੁਰ ਤੇਰਾ, ਸਬਲ ਕਰ ਮਸਤਕ ਧਾਰਿਆ। ਹਲਤ ਪਲਤ ਪ੍ਰਭ ਦੋਵੇਂ ਸਵਾਰੇ, ਹਮਰਾ ਗੁਣ ਆਵਗੁਣ ਨਾ ਵਿਚਾਰਿਆ। ਅਟਲ ਭਜ ਨਾਨਕ ਗੁਰ ਤੇਰਾ, ਸਬਲ ਕਰ ਮਸਤਕ ਧਾਰਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋਰਠ ਮਹਲਾ ਪੰਜਵਾਂ। ਮੇਰਾ ਸਤਿਗੁਰ ਰਖਵਾਲਾ ਹੋਵਾ, ਧਾਰ ਕਿਰਪਾ ਪ੍ਰਭ ਆਦੇ ਰਾਖਿਆ। ਹਰ ਗੋਬਿੰਦ ਨਵਾਂ ਨਰੋਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਸਾਹਿਬ ਜੀ। ਹਰ ਹਰ ਜਨ ਦੁਇ ਏਕ ਹੈ, ਬਿਬ ਵਿਚਾਰ ਕਛ ਨਾਹਿ। ਜਲ ਤੇ ਉਪਜ ਤਰੰਗ ਜਿਉ, ਜਲ ਹੀ ਵਿਖੇ ਸੰਬਾਹੇ।
ਜਲ ਤੇ ਉਪਜ ਤਰੰਗ ਜਿਉ ਜਲ ਹੀ ਬਿਖੇ ਸੰਬਾਹੇ। ਵਾਹਿਗੁਰੂ ਸਾਹਿਬ ਜੀ। ਸਵਈਆ। ਹਿੰਮਤ ਸਿੰਘ ਨਿਓ ਜਬ ਹੀ ਤਬ ਹੀ ਸਭ ਹੀ ਭਟ ਕੋਪ ਪਰੇ। ਹਿੰਮਤ ਸਿੰਘ ਨਿਓ ਜਬ ਹੀ ਤਬ ਹੀ ਸਭ ਹੀ ਭਟ ਕੋਪ ਪਰੇ। ਮਾਰੁਦਰ ਤੇ ਆਗ ਬੀਰ ਜਤੇ ਇਹ ਪਾ ਇੱਕ ਬਾਰ ਹੀ ਟੂਟ ਪਰੇ। ਤਨ ਬਾਨ ਕਿਰਪਾਨ ਗਦਾ ਬਰਸ਼ੀਨ ਕੇ ਸ਼ਾਪਨੇ ਬਹੁ ਵਾਰ ਕਰੇ। ਨਿਰਭ ਪਾਏ ਬਚਾਏ ਸਭੇ ਤਿਨ ਕੇ ਇਹ ਪੌਰਖ ਦੇਖ ਕੈ ਸ਼ਤਰ ਡਰੇ। ਤਨ ਬਾਨ ਕਿਰਪਾਨ ਗਦਾ ਬਰਸ਼ੀਨ ਕੇ ਸ਼ਾਮ ਭਨੇ ਬਹੁ ਵਾਰ ਕਰੇ। ਨਿਰਭ ਘਾਏ ਬਚਾਏ ਸਭੇ ਤਿਨ ਕੇ ਇਹ ਪੌਰਖ ਦੇਖ ਕੈ ਸ਼ਤਰ ਡਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।